ਪੈਰਿਸ ਉਲੰਪਿਕ ਖੇਡਾਂ ਵਿੱਚ ਹਿੱਸਾ ਲੈਣ ਵਾਲੀ ਭਾਰਤੀ ਹਾਕੀ ਟੀਮ ਵਿੱਚ 10 ਖਿਡਾਰੀ ਪੰਜਾਬ ਦੇ ਖੇਡਾਂ ਦੇ ਸ਼ਹਿਰ ਵਜੋਂ ਪਛਾਣ ਰੱਖਣ ਵਾਲੇ ਜਲੰਧਰ ਨਾਲ ਸੰਬੰਧਤ ਨੇ। ਮਿੱਠਾਪੁਰ ਖੇਤਰ ਦਾ ਹਾਕੀ ਖਿਡਾਰੀਆਂ ਨੂੰ ਨਿਖਾਰਨ 'ਚ ਅਹਿਮ ਯੋਗਦਾਨ ਰਿਹਾ ਹੈ। ਇੱਥੇ ਵਿਸ਼ੇਸ਼ ਤੌਰ ਤੇ ਮਿੱਠਾਪੁਰ ਹਾਕੀ ਅਕੈਡਮੀ ਅਤੇ ਹਾਕੀ ਗਰਾਊਂਡ ਨੂੰ ਅਤਿ ਆਧੁਨਿਕ ਤਕਨੀਕ ਨਾਲ ਲੈਸ ਕੀਤਾ ਗਿਆ ਹੈ। 1988 ਦੀਆਂ ਓਲੰਪਿਕ ਖੇਡਾਂ 'ਚ ਭਾਰਤ ਦੀ ਨੁਮਾਇੰਦਗੀ ਕਰ ਚੁੱਕੇ ਗੁੰਦੀਪ ਕੁਮਾਰ ਪਾਠਕ, ਜਿਹੜੇ ਭਾਰਤੀ ਟੀਮ ਦੇ ਸਾਬਕਾ ਕਪਤਾਨ ਅਤੇ ਕੋਚ ਵੀ ਰਹਿ ਚੁੱਕੇ ਨੇ, ਓਲੰਪਿਕ ਖੇਡਾਂ ਬਾਰੇ ਕਿਹਾ ਕਿ ਮੁਕਾਬਲੇ 'ਚ ਖੇਡ ਰਹੀ ਹਾਕੀ ਟੀਮ ਤੋਂ ਦੇਸ਼ ਭਰ ਦੇ ਹਾਕੀ ਪ੍ਰੇਮੀਆਂ ਨੂੰ ਬਹੁਤ ਉਮੀਦਾਂ ਨੇ।
ਮੈਂ ਉਮੀਦ ਕਰਾਂਗਾ ਵੀ ਸਾਡੀ ਹਾਕੀ ਟੀਮ ਬਹੁਤ ਹੀ ਉੱਪਰ ਪ੍ਰਦਰਸ਼ਨ ਕਰੇਗੀ ਔਰ ਇਸ ਓਲੰਪਿਕਸ ਦੇ ਵਿੱਚ ਸਾਡਾ ਮੈਡਲ, ਮੈਂ ਗੋਲਡ ਦੀ ਉਮੀਦ ਕਰਾਂਗਾ।
ਸਾਡੇ ਜਲੰਧਰ ਦੇ ਲੜਕੇ ਕਾਫੀ ਨੇ ਹਾਕੀ ਦੇ ਟੀਮ ਵਿੱਚ ਇੰਡੀਆ ਦੇ ਵਿੱਚ। ਹਾਰਦਿਕ ਆ, ਮਿਸਟਰ ਸੁਖਜੀਤ ਹੈ, ਮਨਪ੍ਰੀਤ ਹੈ, ਮਨਦੀਪ ਹੈ, ਇਹ ਸਾਰੇ ਜਲੰਧਰ ਤੋਂ ਬਿਲੋਂਗ ਕਰਦੇ ਆ। ਸਾਨੂੰ ਬਹੁਤ ਉਮੀਦਾਂ ਸਾਡੇ ਬੱਚਿਆਂ ਤੋਂ ਵੀ ਇਹ ਇਸ ਵਾਰ ਵਧੀਆ ਮੈਡਲ ਲੈ ਕੇ ਆਉਣਗੇ ਤੇ ਸਾਡਾ ਰੰਗ ਗੋਲਡ ਬਦਲਣਗੇ।
ਮਨਪ੍ਰੀਤ, ਜੋ ਕਿ ਭਾਰਤੀ ਟੀਮ ਦੀ ਕਪਤਾਨੀ ਕਰਕੇ ਬ੍ਰੌਂਜ਼ ਮੈਡਲ ਹਾਸਲ ਕਰਕੇ ਲਿਆਇਆ ਸੀ, ਇਸ ਵਾਰ ਫਿਰ ਸਾਡਾ ਸਾਰਿਆਂ ਦਾ ਬੜਾ ਵਿਸ਼ਵਾਸ ਆ ਕਿ ਸਾਡੀ ਭਾਰਤੀ ਹਾਕੀ ਟੀਮ ਆਪਣੇ ਮੈਡਲ ਦਾ ਰੰਗ ਚੇਂਜ ਕਰੂਗੀ ਤੇ ਗੋਲਡ ਮੈਡਲ ਲੈ ਕੇ ਆਊਗੀ। ਸਾਨੂੰ ਸਾਰਿਆਂ ਨੂੰ ਬੜੀਆਂ ਆਸਾਂ ਤੇ ਉਮੀਦਾਂ ਹਨ ਸਾਨੂੰ ਸਾਡੀ ਭਾਰਤੀ ਹਾਕੀ ਟੀਮ ਤੇ।
ਇੱਥੋਂ ਦੇ ਸਾਡੇ ਬਹੁਤ ਓਲੰਪੀਅਨ ਹੋਏ ਨੇ ਔਰ ਸਾਨੂੰ ਵੀ ਹੁਣ ਵੀ ਮਾਣ ਆ ਕਿ ਇਸ ਓਲੰਪਿਕ ਦੇ ਵਿੱਚ ਵੀ ਸਾਡੇ ਦੋ ਪਲੇਅਰ ਜਾ ਰਹੇ ਨੇ ਖੇਡਣ ਵਾਸਤੇ ਔਰ ਸਾਨੂੰ ਉਹਨਾਂ ਤੇ ਬਹੁਤ ਉਮੀਦ ਹੈ ਕਿ ਇਸ ਵਾਰ ਵੀ ਉਹ ਗੋਲਡ ਮੈਡਲ ਲੈ ਕੇ ਜਿੱਤਣਗੇ, ਆਉਣਗੇ।
G for Bharat! G for Bharat!